ਜਿਹੜੀਆਂ ਤਸਵੀਰਾਂ ਨੇ, ਬਾਰਿਸ਼ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪਣੇ ਇਲਾਕੇ ਦੀ ਅਪਡੇਟ, ਆਪਣੇ ਇਲਾਕੇ ਦੀਆਂ ਤਸਵੀਰਾਂ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਸਾਂਝੀਆਂ ਕਰਨਾ। ਬਾਰਿਸ਼ ਦੀਆਂ ਤਸਵੀਰਾਂ ਲਗਾਤਾਰ ਜਾਰੀ। ਸਾਉਣ ਮਹੀਨੇ ਦੀ ਦੂਸਰੀ ਬਾਰਿਸ਼, ਦੂਸਰੇ ਦਿਨ ਵੀ ਦੋ ਸਾਉਣ ਮਹੀਨਾ, ਸਤਾਰਾਂ ਜੁਲਾਈ, ਸਮਾਂ ਤਕਰੀਬਨ ਸਾਢੇ ਬਾਰਾਂ ਵਜੇ ਦਾ। ਸੋ ਆਪਣੇ ਇਲਾਕੇ ਦੀ ਅਪਡੇਟ ਜ਼ਰੂਰ ਕਮੈਂਟਾਂ ਦੇ ਵਿੱਚ ਸਾਂਝੀ ਕਰਨਾ। ਸੋ ਬਣੇ ਰਹੋ ਸਾਡੀ ਵੀਡੀਓ ਦੇ ਨਾਲ, ਮੌਸਮ ਸੰਬੰਧੀ ਹੋਰ ਅਪਡੇਟ ਦੇ ਲਈ ਸਾਡੇ ਨਾਲ ਜੁੜੇ ਰਹੋ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੋ ਸਾਉਣ, ਸਤਾਰਾਂ ਜੁਲਾਈ, ਸਮਾਂ ਤਕਰੀਬਨ ਸਾਢੇ ਬਾਰਾਂ ਵਜੇ ਦਾ। ਅੱਜ ਫਿਰ ਦੂਸਰੇ ਦਿਨ ਸਾਉਣ ਮਹੀਨੇ ਦੀ ਦੂਸਰੀ ਝੜੀ ਲੱਗ ਚੁੱਕੀ ਏ। ਦੂਸਰੇ ਦਿਨ ਵੀ ਅੱਜ ਬਾਰਿਸ਼ ਆਪਣਾ ਰੰਗ ਦਿਖਾਉਂਦੀ ਹੋਈ ਲਗਾਤਾਰ, ਜਿਹੜੀਆਂ ਹਵਾਵਾਂ, ਤੇਜ਼ ਹਵਾਵਾਂ ਦੇ ਨਾਲ ਮੂਸਲਾਧਾਰ ਬਾਰਿਸ਼ ਹੁੰਦੀ ਹੋਈ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇਜ਼ ਹਵਾਵਾਂ ਦੇ ਨਾਲ ਬਾਰਿਸ਼ ਆਪਣਾ ਰੁੱਖ ਦਿਖਾਉਂਦੀ ਹੋਈ। ਸੋ ਆਪਣੇ ਕਮੈਂਟ ਜ਼ਰੂਰ ਦੇਣਾ, ਤੁਸੀਂ ਕਿਸ ਜਗ੍ਹਾ ਤੋਂ ਇਸ ਵੀਡੀਓ ਨੂੰ ਦੇਖ ਰਹੇ ਹੋ। ਅੱਜ ਸਾਉਣ ਮਹੀਨੇ ਦੀ ਦੂਸਰੀ ਦੂਸਰੀ ਤਰੀਕ ਨੂੰ ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਸੰਬੰਧੀ ਕੀ ਅਪਡੇਟ ਹੈਗੀ ਹੈ, ਸਾਰੀ ਜੋ ਅਪਡੇਟ ਜ਼ਰੂਰ ਸਾਂਝੀ ਕਰਨਾ। ਇਸ ਸਮੇਂ ਅਸੀਂ ਤੁਹਾਨੂੰ ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਕਸਬਾ ਮੱਲਾਂ ਵਾਲੇ ਤੋਂ ਪਿੰਡ ਫੱਤੇ ਵਾਲੇ ਨਜ਼ਦੀਕ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਦੇਖ ਸਕਦੇ ਹੋ ਬਾਰਿਸ਼ ਦੀਆਂ ਤਸਵੀਰਾਂ ਲਗਾਤਾਰ, ਜਿਹੜਾ ਪੰਜ ਸੱਤ ਮਿੰਟ ਹੋ ਚੱਲੇ ਨੇ, ਜਿਹੜਾ ਸਾਢੇ ਬਾਰਾਂ ਵਜੇ ਦੇ ਤਕਰੀਬਨ ਬਾਰਿਸ਼ ਹੁੰਦੀ ਹੋਈ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣੇ ਲਾਈਕ ਦੇਣਾ, ਕਮੈਂਟ ਦੇਣਾ। ਸੋ ਦੇਖਦੇ ਹਾਂ ਜੀ ਕਿੰਨਾ ਸਮਾਂ ਜਿਹੜੀ ਇਹ ਬਾਰਿਸ਼ ਲਗਾਤਾਰ ਚੱਲਦੀ ਹੈ ਜੀ। ਤੁਹਾਡੇ ਨਾਲ ਹਰ ਅਪਡੇਟ ਮੌਸਮ ਸੰਬੰਧੀ ਸਾਂਝੀ ਕਰਾਂਗੇ। ਧੰਨਵਾਦ ਜੀ।